ਤੇ ਵੀਰੋ ਜਿਹੜੀਆਂ ਆਪਣੀਆਂ ਗਾਵਾਂ ਦਾ ਸੂਆ ਪਿਆ ਗਾ ਉਹ ਦਿਖਾਉਣੇ ਆ ਤੁਹਾਨੂੰ ਆਪਾਂ, ਤੇ ਨਾਲ ਭਰਾਵੋ ਆਪਾਂ ਪਿੰਜਰੇ ਬਾਰੇ ਵੀ ਗੱਲਬਾਤ ਕਰਾਂਗੇ ਵੀ ਉਹਦੀ ਲੈਂਥ ਕਿੰਨੀ ਹੈਗੀ, ਕਿੰਨਾ ਖਰਚਾ ਆਇਆ ਹੈਗਾ। ਬਹੁਤ ਵੀਰ ਪੁੱਛ ਰਹੇ ਸੀ ਵੀ ਕਿੰਨਾ ਖਰਚਾ ਆਇਆ ਹੈਗਾ, ਲੰਬਾਈ ਚੌੜਾਈ ਬਾਰੇ ਦੱਸਿਓ, ਉਹ ਸਾਰਾ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਵੀਰੋ ਆਹ 45 ਨੰਬਰ ਜਿਹੜੀ ਆਪਣੀ ਗਾਂ ਹੈਗੀ ਇਹਦਾ ਸੂਆ ਪਿਆ ਗਾ, ਤੇ ਨਾਲੇ ਆਪਾਂ ਇਹਨਾਂ ਦੇ ਬੱਚੇ ਵੀ ਦਿਖਾਵਾਂਗੇ ਸਾਰੇ ਤੁਹਾਨੂੰ। ਤੇ ਇਹ ਵੈਸੇ ਵੀਰੋ ਆਪਾਂ ਨੇ ਸੇਲ ਕਰਤੀ 45 ਨੰਬਰ, ਇਹ ਇੱਕ ਦੋ ਦਿਨਾਂ ਤੱਕ ਆਪਾਂ ਭੇਜ ਦਾਂਗੇ। ਇੱਕ ਗਾਂ ਆਪਣੀ ਹੋਰ ਸੀ 30 ਨੰਬਰ, ਟੈਗ ਨੰਬਰ 30 ਸੀ ਜਿਹੜੀ, ਉਹ ਵੀ ਆਪਾਂ ਨੇ ਸੇਲ ਕਰਤੀ ਤੇ ਉਹ ਕੱਲ ਆਪਾਂ ਭੇਜਤੀ। ਤੇ ਆਹ ਵੀਰੋ ਗਲੈਕਸੀ ਸੀਮੈਂਟ ਦੀ ਹੈਗੀ, PDF ਦਾ ਜਿਹੜਾ ਸੀਮੈਂਟ ਸੀਗਾ ਇਹਦਾ ਸੂਆ ਪਿਆ ਗਾ, ਤੇ ਇਸ ਤਰ੍ਹਾਂ ਦਾ ਇਹਦਾ ਆਰਡਰ ਹੈਗਾ। 2 ਕੁ ਦਿਨ ਹੋਏ ਨੇ ਇਹਦਾ ਸੂਏ ਪਏ ਨੂੰ, ਤੇ ਇਹਦਾ ਕੱਲ ਸੂਆ ਪਿਆ ਗਾ, ਜਿਹੜੀ ਟੈਗ ਨੰਬਰ 45 ਹੈਗੀ। ਤੇ ਆਹ ਵੀਰੋ ਆਪਣੀਆਂ ਫਰੈਸ਼ ਗਾਵਾਂ ਨੇ ਸਾਰੀਆਂ, ਮਤਲਬ ਹੀਫਰਾਂ ਨੇਗੀਆਂ। ਤੇ ਆਹ ਹੈਗੀ ਆਪਣੀ ਲੈਮਨ ਹੈੱਡ ਦੀ, ਜਿਹਦੀ ਆਪਾਂ ਪਹਿਲਾਂ ਵੀਡੀਓ ਵੀ ਪਾਈ ਹੋਈ ਹੈਗੀ। ਤੇ ਆਹ First Lactation ਹੀਫਰਾਂ ਨੇ ਆਪਣੀਆਂ ਸਾਰੀਆਂ। ਪਹਿਲਾਂ ਆਪਾਂ ਤੁਹਾਨੂੰ ਆਹ ਦਿਖਾ ਦਈਏ ਸਾਰੀਆਂ ਆਪਣੀਆਂ, ਇਹ First Lactation ਹੀਫਰਾਂ ਨੇ ਆਪਣੀਆਂ ਸਾਰੀਆਂ। ਤੇ ਇਸ ਤੋਂ ਬਾਅਦ ਭਰਾਵੋ ਇਹ ਹੈਗੀ ਆ ਸਟ੍ਰਾਈਕਰ ਦੀ, ਇਹਨੂੰ ਆਪਾਂ ਡਰਾਈ ਕਰਾਂਗੇ ਹੁਣ, ਤੇ ਇਹਨੂੰ ਆਪਾਂ ਡਰਾਈ ਕਰ ਦਾਂਗੇ। ਤੇ ਆਹ ਜਿਹੜਾ ਤੁਸੀਂ ਪੈਣ ਦੇਖ ਰਹੇ ਹੋਗੇ ਇੱਧਰ, ਤੇ ਇਹਦਾ ਭਰਾਵੋ ਸੂਆ ਪੈਣ ਵਾਲਾ ਇਹਨਾਂ ਸਾਰੀਆਂ ਦਾ, ਇਹ ਸਾਰੀਆਂ ਦਾ ਸੂਆ ਪੈਣ ਵਾਲਾ ਗਾ ਹਜੇ। ਤੇ ਬੰਦੇ ਲੈ ਆਏ ਕੇਨਾਂ ਚੱਕ ਕੇ, ਮਸ਼ੀਨਾਂ ਲਾਉਣ ਦੀ ਤਿਆਰੀ ਹੈਗੀ। ਪਹਿਲਾਂ ਆਜੋ ਆਪਾਂ ਤੁਹਾਨੂੰ ਬੱਚੇ ਦਿਖਾਈਏ ਹੁਣ। ਤੇ ਇੱਕ ਤਾਂ ਭਰਾਵੋ ਆ ਸੀਗਾ ਬੱਚਾ ਜਿਹੜਾ 45 ਨੰਬਰ, ਟੈਗ ਨੰਬਰ 45 ਸੀਗੀ, ਉਹਦਾ ਬੱਚਾ ਹੈਗਾ ਇਹ। ਤੇ ਆਹ ਭਰਾਵੋ ਗਲੈਕਸੀ ਦਾ ਬੱਚਾ ਹੈਗਾ, ਇਹਦੀਆਂ ਤੁਸੀਂ ਅੱਖਾਂ ਦੇਖੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀਆਂ ਨਾਲੋਂ ਬੱਚਿਆਂ ਨਾਲੋਂ ਅੱਖਾਂ ਦਾ ਦੇਖੋ ਕਿੰਨਾ ਫਰਕ ਹੈ ਇਹਦਾ। ਇੱਧਰ ਵੀ ਦੇਖੋ, ਇਹ ਜਿਹੜੇ ਤਿੰਨ ਬੱਚੇ ਨੇ ਵੀਰੋ, ਇਹਨੂੰ ਆਪਾਂ ਇਹਨਾਂ ਨੂੰ ਪਿੰਜਰੇ 'ਚ ਨਹੀਂ ਹਜੇ ਲੈ ਕੇ ਜਾਂਦੇ ਹੈਗੇ, ਇਹਨਾਂ ਨੂੰ ਛੱਡਾਂਗੇ ਆਪਾਂ 10 ਕੁ ਦਿਨਾਂ ਬਾਅਦ। ਤੇ ਵੀਰੋ ਹੁਣ ਆਪਾਂ ਤੁਹਾਨੂੰ ਜਿਹੜਾ ਆਪਣਾ ਇਹ ਕਾਫ ਬੱਚਿਆਂ ਦਾ ਪਿੰਜਰਾ ਬਣਾਇਆ ਹੈਗਾ, ਇਹਦੇ ਬਾਰੇ ਦੱਸ ਦਿਆਂਗੇ ਸਾਰਾ ਕੁਝ ਵੀ ਕਿੰਨਾ ਖਰਚਾ ਆਇਆ ਗਿਆ ਤੇ ਲੰਬਾਈ ਕਿੰਨੀ ਹੈਗੀ। ਤੇ ਭਰਾਵੋ ਜਿਹੜੀ ਇਹਦੀ ਲੰਬਾਈ ਰੱਖੀ ਆਪਾਂ ਨੇ, ਤੇ ਵੀਰੋ ਜਿਹੜੀ ਇਹਦੀ ਲੰਬਾਈ ਹੈਗੀ ਨਾ ਉਹ ਹੈਗੀ ਆ 20 ਫੁੱਟ, ਮਤਲਬ ਇਹਦੀ ਲੰਬਾਈ 20 ਫੁੱਟ ਰੱਖੀ ਹੈਗੀ, ਤੇ ਚੌੜਾਈ ਆਪਾਂ ਨੇ ਰੱਖੀ ਹੈ ਇਹਦੀ 10 ਫੁੱਟ। ਤੇ ਜਿਹੜਾ ਜਿੱਥੋਂ ਦੀ ਆਹ ਬੱਚਾ ਮਤਲਬ ਫੀਡ ਵਗੈਰਾ ਪਾਣੀ ਵਗੈਰਾ ਪੀਊਗਾ, ਇਹ ਲਗਭਗ 7 ਇੰਚ ਆਪਾਂ ਨੇ ਰੱਖੀ ਹੈਗੀ ਜਗ੍ਹਾ ਇਹ। ਤੇ ਇਸ ਤਰ੍ਹਾਂ ਇਹ ਖੁਰਲੀਆਂ ਬਣਵਾਈਆਂ ਨੇਗੀਆਂ ਆਪਾਂ ਨੇ।
ਤੇ ਸਵੇਰੇ ਮੈਂ ਨਾ ਇਹਦੇ ਵਿੱਚ 2 ਕਿਲੋ ਫੀਡ ਉਰੇ ਪਾਈ ਸੀਗੀ ਤੇ 2 ਕਿਲੋ ਫੀਡ ਆਪਾਂ ਨੇ ਇੱਧਰ ਪਾਈ ਸੀਗੀ। ਤੁਸੀਂ ਦੇਖੋ ਵੀ ਸਾਰੀ ਫੀਡ ਖਾ ਗਏ। ਬਹੁਤ ਬੈਨੀਫਿਟ ਹੋ ਰਿਹਾ ਹੈਗਾ ਆਪਾਂ ਨੂੰ ਪਿੰਜਰਾ ਬਣਾਉਣ ਦਾ, ਕਿਉਂਕਿ ਜਦੋਂ ਆਪਾਂ ਬੰਨ੍ਹ ਕੇ ਰੱਖਦੇ ਆਂਗੇ ਹਨਾ, ਉਦੋਂ ਬੰਨ੍ਹਵੀਂ ਫੀਡ ਦਿੰਦੇ ਆ ਆਪਾਂ, ਤੇ ਕਈ ਵਾਰੀ ਬੱਚੇ ਡੋਲਦੇ ਵੀ ਬਹੁਤ ਨੇ ਫੀਡ। ਤੇ ਜਿਵੇਂ ਹੁਣ ਪਾਣੀ ਆ, ਪਾਣੀ ਨਹੀਂ ਆਪਾਂ ਰੱਖ ਸਕਦੇ ਹੈਗੇ ਲਵੇ, ਉਹ ਡੋਲੀ ਜਾਂਦੇ ਨੇ। ਤੇ ਹੁਣ ਇਹ ਕੀ ਕਰਦੇ ਨੇ, ਦੇਖੋ ਫੀਡ ਖਾਂਦੇ ਨੇਗੇ, ਨਾਲ ਦੀ ਨਾਲ ਕੀ ਆਗਾ ਪਾਣੀ ਪੀਂਦੇ ਨੇਗੇ। ਤੇ ਬਾਕੀ ਤੁਹਾਨੂੰ ਬੱਚੇ ਵੀ ਦਿਖਾਉਣੇ ਆਪਾਂ ਸਾਰੇ। ਤੇ ਆਹ ਬੈਠੇ ਨੇਗੇ। ਤੇ ਵਿੱਚ ਭਰਾ ਤੇ ਵੀਰੋ ਵਿੱਚ ਨਾ ਵੀਰਾਂ ਦੇ ਕਮੈਂਟ ਆਏ ਸੀਗੇ ਵੀ ਇਹ ਇੱਕ ਮਤਲਬ ਇੱਕ ਦੂਜੇ ਦੇ ਕੰਨ ਖਾਈ ਜਾਣਗੇ ਜਾਂ ਮਤਲਬ ਵੀ ਤੰਗ ਕਰਨ ਇੱਕ ਦੂਜੇ ਨੂੰ। ਤੇ ਭਰਾਵੋ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਉਹ ਨਾ ਸਿਰਫ ਪਹਿਲੇ 10 ਕੁ ਦਿਨ ਬੱਚਾ ਕਰਦਾਗਾ ਤੇ ਆਪਾਂ 10 ਦਿਨ ਬੱਚੇ ਨੂੰ ਬਾਹਰ ਹੀ ਰੱਖ ਦਿਆਂਗੇ ਤੇ ਆਪਾਂ ਪਿੰਜਰੇ 'ਚ ਲੈ ਕੇ ਨਹੀਂ ਆਉਂਦੇ ਹੈਗੇ 10 ਦਿਨ। ਤੇ ਜੇ ਹੁਣ ਆਪਾਂ ਪ੍ਰੋਪਰ ਫੀਡਿੰਗ ਕਰਾਂਗੇ, ਦੁੱਧ ਸਹੀ ਪਿਲਾਵਾਂਗੇ, ਡੀਵਾਰਮਿੰਗ ਪ੍ਰੋਪਰ ਕਰਾਂਗੇ, ਤਾਂ ਇਦਾਂ ਦੀ ਸਮੱਸਿਆ ਨਹੀਂ ਆਊਗੀ। ਤੇ ਜੇ ਆਪਾਂ ਵਧੀਆ ਮਤਲਬ ਤਰੀਕੇ ਨਾਲ ਰੱਖਾਂਗੇ ਤਾਂ ਇਸ ਤਰ੍ਹਾਂ ਨਹੀਂ ਕਰਨਗੇ। ਪਹਿਲੇ 10 ਕੁ ਦਿਨ ਜ਼ਰੂਰ ਬੱਚੇ ਇਸ ਤਰ੍ਹਾਂ ਕਰਦੇ ਨੇਗੇ ਤੇ ਉਹ ਆਪਾਂ ਬਾਹਰ ਹੀ ਰੱਖ ਦਿਆਂਗੇ। ਜਿਵੇਂ ਉਹ ਤਿੰਨ ਬਾਹਰ ਰੱਖੇ ਹੋਏ ਨੇਗੇ, ਜਦੋਂ 10-12 ਦਿਨਾਂ ਦੇ ਹੋ ਗਏ ਉਸ ਤੋਂ ਬਾਅਦ ਹੀ ਆਪਾਂ ਉਹਨਾਂ ਨੂੰ ਪਿੰਜਰੇ ਦੇ ਵਿੱਚ ਸ਼ਿਫਟ ਕਰਾਂਗੇ। ਤੇ ਆਹ ਵੀਰੋ ਆਪਾਂ ਨੇ ਪਹਿਲਾਂ ਵੀ ਜਿਵੇਂ ਦੱਸਿਆ ਸੀਗਾ ਵੀ ਇਹਨਾਂ ਦੇ ਉੱਤੇ ਆਪਾਂ ਚਾਦਰਾਂ ਵਗੈਰਾ ਵੀ ਪਾ ਸਕਦੇ ਆਂਗੇ, ਕਵਰ ਕਰ ਸਕਦੇ ਆਂਗੇ। ਤੇ ਆਹ ਵੀਰੋ ਜਿਹੜਾ ਬੱਚਾ ਹੈਗਾ ਵਰਲਡ ਵਾਈਡ ਦਾ ਹੈਗਾ, ਤੇ ਆਹ ਹੈਗਾ ਅਰਮਾਡਾ ਦਾ। ਆਹ ਵੀ ਵੀਰੋ ਅਰਮਾਡਾ ਦਾ ਹੈਗਾ, ਆਹ ਵੀ ਅਰਮਾਡਾ, ਆਹ ਵੀ ਅਰਮਾਡਾ। ਇਹ ਸਾਰੇ ਸੈਕਿੰਡ ਸੀਮਨ ਦੇ ਬੱਚੇ ਨੇਗੇ ਚਾਰੋਂ, ਆਹ ਪੰਜੋਂ। ਤੇ ਆਹ ਵੀਰੋ 49 ਆ ਜਿਹੜਾ, ਇਹ ਰੋਡੀਓ ਦਾ ਹੈਗਾ। ਇਹ ਆ ਗਿਆ ਕੇਨ, ਇਹ PDF ਦਾ ਸੀਮਨ ਹੈਗਾ 54। ਤੇ ਜਿਹੜਾ 52 ਦੇਖ ਰਹੇ ਹੋ ਤੁਸੀਂ, ਉਹ ਵੀ ਰੋਡੀਓ ਹੈਗਾ। ਬਾਕੀ ਆ ਵੀ ਭਰਾਵੋ ਰਮਾਡਾ ਹੈਗਾ, ਤੇ ਉਹ ਬਲੈਕ ਬੈਠੀ ਜਿਹੜੀ ਉਹ ਵੀ ਰਮਾਡਾ ਦੀ ਹੈਗੀ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸੋ ਬੱਚਿਆਂ ਦੀ ਵੀ ਗਰੋਥ ਕਿੱਦਾਂ ਦੀ ਲੱਗੀ। ਤੇ ਆ ਇਹਨਾਂ ਦਾ ਭਰਾਵੋ ਗੇਟ ਰੱਖਿਆ ਹੋਇਆ ਆਪਾਂ ਨੇ। ਤੇ ਜੇ ਹੁਣ ਆਪਾਂ ਇਹਦੇ ਖਰਚੇ ਦੀ ਗੱਲ ਕਰੀਏ ਵੀਰੋ, ਮਤਲਬ ਬਿਨਾਂ ਲੇਬਰ ਤੋਂ 35 ਤੋਂ 40 ਹਜ਼ਾਰ ਰੁਪਏ ਦੇ ਉੱਤੇ ਖਰਚਾ ਆ ਚੁੱਕਿਆ ਹੈਗਾ ਲਗਭਗ, ਐਸਟੀਮੇਟ ਦਿੱਤਾ ਤੁਹਾਨੂੰ ਮੈਂ। ਤੇ ਬਾਕੀ ਹੁਣ ਲੇਬਰ ਤੇ ਡਿਪੈਂਡ ਕਰਦਾ ਹੈਗਾ, 8-10 ਹਜ਼ਾਰ ਰੁਪਏ ਆਪਾਂ ਮੰਨ ਕੇ ਚੱਲੀਏ, ਜੇ 8-10 ਹਜ਼ਾਰ ਰੁਪਏ ਲੱਗ ਜਾਂਦਾ ਲੇਬਰ ਦਾ, ਮਤਲਬ ਓਵਰਆਲ 50 ਤੋਂ 52 ਹਜ਼ਾਰ ਰੁਪਈਆ ਜਿਹੜਾ ਇਹਦੇ ਉੱਤੇ ਖਰਚਾ ਆਇਆ ਹੋਇਆ ਹੈਗਾ। ਤੇ ਬਿਨਾਂ ਲੇਬਰ ਤੋਂ 35 ਤੋਂ 40 ਹਜ਼ਾਰ ਰੁਪਈਆ ਇਹਦੇ ਉੱਤੇ ਖਰਚਾ ਆਇਆ ਹੈਗਾ ਆਪਣਾ। ਤੇ ਆਹ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਹਾਂ ਆਪਾਂ ਕਿਵੇਂ ਡਿਜ਼ਾਈਨ ਕੀਤਾ ਹੈਗਾ। ਤੇ ਇਦਾਂ ਇਹਦੇ ਉੱਤੇ ਆਪਾਂ ਸੰਗਲ ਲਾਏ ਸੀਗੇ। ਜਿਹੜੀ ਇਹ ਵੀਰੋ ਖੁਰਲੀ ਹੈਗੀ, ਇਹ ਫਿਕਸ ਨਹੀਂ ਹੈਗੀ, ਇਹਨੂੰ ਆਪਾਂ ਲਾਹ ਕੇ ਸਾਫ਼ ਵੀ ਕਰ ਸਕਦੇ ਹਾਂਗੇ। ਇਹ ਫਿਕਸ ਨਹੀਂ ਕਰਵਾਈ ਹੋਈ ਆਪਾਂ ਨੇ ਇਹ।
ਬਹੁਤ ਫਾਇਦਾ ਹੋ ਗਿਆ ਵੀਰੋ ਇਦਾਂ ਬਣਾਉਣ ਨਾਲ। ਤੁਸੀਂ ਦੇਖੋ ਵੀ ਫੀਡ ਆ ਜਿਹੜੀ, ਹੁਣ ਆਹ ਬੱਚਾ ਜਿਹੜਾ ਮਤਲਬ 10 ਕੁ ਦਿਨਾਂ ਦਾ ਗਾ ਸਾਰਾ ਤਕਰੀਬਨ, ਤੇ ਤੁਸੀਂ ਲਾ ਲਓ ਵੀ ਇਹ ਵੀ ਫੀਡ ਖਾ ਰਿਹਾ ਆਪਦੀ। ਆਹ ਦੇਖੋ, ਆਹ ਵੀ ਫੀਡ ਖਾ ਰਹੀ ਹੈਗੀ। ਸਵੇਰੇ 2 ਕਿਲੋ ਪਾਈ ਸੀਗੀ, ਸਾਰੀ ਖਤਮ ਕਰਤੀ ਇਹਨਾਂ ਨੇ। ਤੇ ਹੁਣ ਸ਼ਾਮ ਨੂੰ ਫੇਰ ਆਪਾਂ 2 ਕਿਲੋ ਉਰੇ ਪਾ ਦਾਂਗੇ ਤੇ 2 ਕਿਲੋ ਉਧਰ। ਤੇ ਵੀਰੋ ਪਿੰਜਰੇ ਬਣਾਉਣ ਦਾ ਤੁਹਾਨੂੰ ਹੋਰ ਵੀ ਆਪਾਂ ਤੁਹਾਨੂੰ ਫਾਇਦਾ ਦੱਸੀਏ ਵੀ ਜਿਵੇਂ ਅੱਗੇ ਆਪਾਂ ਬੰਨ੍ਹ ਕੇ ਰੱਖਦੇ ਸੀਗੇ, ਆਹ ਟਾਈਮ ਸ਼ਾਮ ਦੇ ਟਾਈਮ ਆ ਜਾਂਦੇ ਸੀਗੇ ਕੋਲ, ਤਾਂ ਦੁੱਧ ਲਈ ਇਹ ਪੂਰਾ ਰੌਲਾ ਪਾ ਦਿੰਦੇ ਸੀ, ਕਿਉਂਕਿ ਸਵੇਰੇ ਦੁੱਧ ਪਿਲਾ ਕੇ ਫਿਰ ਆਪਾਂ ਸ਼ਾਮ ਨੂੰ ਪਿਲਾਉਣਾ ਹੁੰਦਾ ਹੈਗਾ, ਤੇ ਦਿਨ ਦੇ ਵਿੱਚ ਫੀਡ ਆ ਕੀ ਡੋਲ ਦਿੰਦੇ ਸੀਗੇ। ਹਰ ਟਾਈਮ ਆਪਾਂ ਕੋਲ ਨਹੀਂ ਰੱਖ ਸਕਦੇ, ਨਾ ਹੀ 24 ਘੰਟੇ ਪਾਣੀ ਰੱਖ ਸਕਦੇ ਸੀਗੇ। ਤੇ ਹੁਣ ਵੀਰੋ ਜਿਵੇਂ ਉਹਨਾਂ ਨੂੰ ਭੁੱਖ ਲੱਗਦੀ ਹੈਗੀ ਤਾਂ ਫੀਡ ਵੀ ਖਾਂਦੇ ਨੇਗੇ, ਪਾਣੀ ਵੀ ਪੀਂਦੇ ਨੇਗੇ, ਵੀ ਤਕਰੀਬਨ ਆਪਦੀ ਰਿਕੁਆਇਰਮੈਂਟ ਆ ਜਿਹੜੀ ਪੂਰੀ ਰੱਖਦੇ ਨੇਗੇ ਇਹ। ਤੇ ਹੁਣ ਆਪਾਂ ਇਹਨਾਂ ਨੂੰ ਦੁੱਧ ਪਿਲਾ ਦਾਂਗੇ ਤੇ ਗਰੋਥ ਤੇ ਵੀ ਫਰਕ ਪਊਗਾ, ਕਿਉਂਕਿ ਵੀਰੋ ਜਦੋਂ ਆਪਾਂ ਬੱਚੇ ਨੂੰ ਨਾ ਬੰਨਵੀਂ ਮਤਲਬ ਚੀਜ਼ ਦਿੰਦੇ ਆਂਗੇ ਤਾਂ ਕੀ ਹੁੰਦਾਗਾ, ਉਹਦੀ ਗਰੋਥ ਤੇ ਜ਼ਰੂਰ ਫਰਕ ਪੈਂਦਾਗਾ। ਬਾਕੀ ਹੁਣ ਦੇਖੋ ਆਪਾਂ ਤਾਂ ਪਹਿਲੀ ਵਾਰ ਪਿੰਜਰਾ ਬਣਾਇਆਗਾ, ਤੇ ਅੱਗੇ ਭਰਾਵੋ ਜੋ ਜਿਵੇਂ ਇਹਨਾਂ ਦੀ ਗਰੋਥ ਹੋਊਗੀ ਆਪਾਂ ਤੁਹਾਨੂੰ ਸਾਰੀ ਦਿਖਾਵਾਂਗੇ ਵੀ ਪਿੰਜਰੇ ਦੇ ਵਿੱਚ ਕਿੰਨਾ ਕੁ ਫਰਕ ਪਿਆ ਗਰੋਥ ਦਾ। ਬਾਕੀ ਜਿਹੜੀ ਜਗ੍ਹਾ ਹੈਗੀ ਉਹ ਇਸ ਤਰ੍ਹਾਂ ਬਣੀ ਹੋਈ ਹੈਗੀ।